ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 26 ਜੁਲਾਈ 2025 ਤੇ ਟਾਈਮ ਕਰੀਬ ਰਾਤ ਦੇ 8 ਵਜਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਦੇ ਹਾਂ ਕਿ ਜੇ ਅੱਜ ਦੇ ਜਾਂ ਪਿਛਲੇ 24 ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਹੁੰਮਸ ਵੱਟ ਵਾਲੀ ਗਰਮੀ ਬਹੁਤੇ ਇਲਾਕਿਆਂ ਦੇ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਬਣੀ ਹੋਈ ਹੈ ਕਿ ਕਿਉਂਕਿ ਨਮੀ ਲਗਾਤਾਰ ਪੁੱਜ ਰਹੀ ਹੈ, ਪਰ ਇਹ ਨਮੀ ਨੂੰ ਵਰਤਣ ਵਾਲਾ ਕੋਈ ਐਕਟਿਵ ਸਿਸਟਮ ਪੰਜਾਬ ਦੇ ਉੱਪਰ ਨਹੀਂ ਦਿਖਾਈ ਦੇ ਰਿਹਾ, ਜਿਹਦਾ ਕਰਕੇ ਦਿਨ ਦੀ ਹੀਟ ਨਾਲ ਗਰਜ ਚਮਕ ਵਾਲੇ ਬੱਦਲ ਬਣ ਰਹੇ ਆ, ਲਿਮਟਿਡ ਇਲਾਕਿਆਂ 'ਚ ਬਣ ਰਹੇ ਆ। 25-30% ਖੇਤਰਾਂ ਵਿੱਚ ਜਿਹੜੇ ਉੱਤੇ ਜਿੱਥੇ ਬਣਦੇ ਆ ਉੱਥੇ ਹੀ ਹਲਕਾ ਦਰਮਿਆਨਾ ਮੀਂਹ ਦੇ ਕੇ ਖਤਮ ਹੋ ਜਾਂਦੇ ਆ, ਜਾਂ ਇੱਕਾ ਦੁੱਕਾ ਤਾਂ ਮੌਨਸੂਨ ਸੀਜ਼ਨ ਹੋਣ ਕਰਕੇ ਕਿਤੇ ਵਧੀਆ ਝੱਟ ਵੀ ਲੱਗ ਜਾਂਦੀ ਹੈ ਭਾਰੀ ਮੀਂਹ ਦੀ, ਜਿਹੜੀ 25-30%, 25-30 ਮਿੰਟ ਜਿਹੜਾ ਵਧੀਆ ਮੀਂਹ ਦੀ ਝੱਟ ਬੱਦਲ ਦੇ ਜਾਂਦਾ ਹੈਗਾ। ਇਸ ਤਰ੍ਹਾਂ ਦੇ ਮਾਹੌਲ ਆ ਜਿਹੜਾ ਅਗਲੇ 2-3 ਦਿਨ ਇਸੇ ਤਰ੍ਹਾਂ ਜਾਰੀ ਰਹੂਗਾ। ਬਹੁਤੇ ਇਲਾਕਿਆਂ 'ਚ ਮੌਸਮ ਖੁਸ਼ਕ ਤੇ ਹੁੰਮਸ ਤੇ ਵੱਟ ਵਾਲੀ ਗਰਮੀ, ਮੁੜ ਕੇ ਪਸੀਨੇ ਵਾਲੀ ਗਰਮੀ ਦੇਖਣ ਨੂੰ ਮਿਲਦੀ ਰਹਿਣੀ ਆ, ਪਰ ਬਾਵਜੂਦ ਇਹਦੇ 25-30% ਖੇਤਰਾਂ 'ਚ ਗਰਜ ਚਮਕ ਵਾਲੇ ਬੱਦਲ ਵੀ ਬਣਦੇ ਰਹਿਣਗੇ। ਕਿਤੇ ਲਿਮਟਿਡ ਜਿਹੇ ਇਲਾਕਿਆਂ 'ਚ ਹਲਕਾ ਦਰਮਿਆਨਾ ਮੀਂਹ, ਕਿਤੇ ਇੱਕਾ ਦੁੱਕਾ ਤਾਂ ਤਕੜੀ ਝੱਟ ਇਹ ਲਾਉਂਦੇ ਰਹਿਣਗੇ, ਪਰ ਬਹੁਤੇ ਇਲਾਕਿਆਂ 'ਚ ਹੁੰਮਸ ਵੱਟ ਵਾਲੀ ਗਰਮੀ ਜਾਰੀ ਰਹੂਗੀ। 29 ਜੁਲਾਈ ਤੋਂ ਥੋੜਾ ਜਿਹਾ ਕਾਰਵਾਈ ਵਿੱਚ ਵਾਧਾ ਹੋ, ਜਿੱਥੇ 25-30% ਖੇਤਰਾਂ 'ਚ ਅਗਲੇ 2-3 ਦਿਨ ਮੀਂਹ ਦੀ ਕਾਰਵਾਈ ਦੇ ਆਸਾਰ ਰਹਿਣਗੇ, ਜ਼ਿਆਦਾਤਰ ਹੁੰਮਸ ਵੱਟ ਵਾਲੀ ਗਰਮੀ ਰਹੂ, ਪਰ 29 ਜੁਲਾਈ ਨੂੰ 40% ਖੇਤਰਾਂ ਵਿੱਚ ਮੀਂਹ ਦੀ ਕਾਰਵਾਈ ਦੇ ਆਸਾਰ ਰਹਿਣਗੇ, ਪਰ ਜ਼ਿਆਦਾਤਰ ਖੇਤਰਾਂ 'ਚ ਹੁੰਮਸ ਵੱਟ ਵਾਲੀ ਗਰਮੀ 29 ਜੁਲਾਈ ਨੂੰ ਵੀ ਜਾਰੀ ਰਹਿ ਸਕਦੀ ਹੈ। ਪਰ 30 ਤੇ 31 ਜੁਲਾਈ ਨੂੰ ਮਾਹੌਲ ਬਦਲ ਸਕਦਾ ਹੈਗਾ, ਕਿਉਂਕਿ ਇੱਕ ਘੱਟ ਦਬਾਅ ਦਾ ਖੇਤਰ ਬੰਗਾਲ ਦੀ ਖਾੜੀ ਤੋਂ ਚੱਲ ਕੇ ਹਰਿਆਣਾ ਉੱਪਰ ਪੁੱਜੂਗਾ, ਜਿਹੜਾ ਹੌਲੀ ਹੌਲੀ ਹਰਿਆਣਾ ਉੱਪਰ ਹੀ ਘੁੰਮਦਾ ਰਹਿਣਾ। 30, 31 ਜੁਲਾਈ ਤੇ 1-2 ਅਗਸਤ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨੇ ਟੁੱਟਵੀਆਂ ਕਾਰਵਾਈਆਂ ਮੀਂਹ ਦੀਆਂ ਦੇਖਣ ਨੂੰ ਮਿਲ ਸਕਦੀਆਂ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੀ ਜਿਹੜੀ ਦੇਖਣ ਨੂੰ ਮਿਲ ਸਕਦੀ ਆ। ਸਿਸਟਮ ਦੇ ਵਿੱਚ ਚੇਂਜ ਆ ਸਕਦਾ। ਹਾਲ ਦੀ ਘੜੀ ਇਹ ਹਰਿਆਣੇ ਤੱਕ ਆਉਂਦਾ ਦਿਖਾਈ ਦੇ ਰਿਹਾ। ਜੇ ਚੇਂਜ ਆਉਂਦਾਗਾ, ਹੋ ਸਕਦਾ ਹੈ ਜੇ ਪੰਜਾਬ ਵੱਲ ਨੂੰ ਸ਼ਿਫਟ ਹੁੰਦਾ ਤਾਂ ਪੰਜਾਬ ਵਿੱਚ ਮੀਂਹ ਦੀਆਂ ਕਾਰਵਾਈਆਂ ਭਾਰੀ ਹੋ ਸਕਦੀਆਂ ਨੇ। ਜੇ ਇਹ ਹਰਿਆਣੇ ਤੱਕ ਹੀ ਸੀਮਿਤ ਰਹਿੰਦਾ ਤਾਂ ਪੰਜਾਬ ਦੇ ਬਹੁਤੇ ਇਲਾਕਿਆਂ 'ਚ ਹਲਕਾ ਦਰਮਿਆਨਾ ਮੀਂਹ ਤੇ ਕਿਤੇ ਕਿਤੇ ਭਾਰੀ ਮੀਂਹ ਜਿਹੜਾ ਦੇਖਣ ਨੂੰ ਮਿਲ ਸਕਦਾ। 30 ਤੇ 31 ਜੁਲਾਈ ਤੇ 1-2 ਅਗਸਤ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ 'ਚ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇਹ ਸਿਸਟਮ ਲਗਾਤਾਰ 3-4 ਦਿਨ ਹਰਿਆਣੇ ਉੱਪਰ ਘੁੰਮਦਾ ਰਹਿਣਾ, ਕਦੇ ਇਹ ਰਾਜਸਥਾਨ ਕਨੀ ਨੂੰ ਹੋ ਜਾਣਾ, ਕਦੇ ਹਰਿਆਣੇ ਉੱਪਰ, ਕਦੇ ਦਿੱਲੀ ਕਨੀ ਨੂੰ। ਇਸੇ ਤਰ੍ਹਾਂ ਮਤਲਬ ਕਿ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਪੰਜਾਬ ਤੱਕ ਪਹੁੰਚਦੀਆਂ ਰਹਿਣਗੀਆਂ, ਜਿਹਦਾ ਕਰਕੇ 30, 31 ਜੁਲਾਈ ਤੇ 1-2 ਅਗਸਤ ਬਹੁਤੇ ਇਲਾਕਿਆਂ 'ਚ ਦਰਮਿਆਨੇ, ਕਿਤੇ ਕਿਤੇ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। 29 ਜੁਲਾਈ ਨੂੰ ਵੀ ਟੁੱਟਵੇਂ ਜਿਹੇ ਇਲਾਕਿਆਂ 'ਚ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਆ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।